ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜਾ ਮਾਮਲਾ ਹੈ, ਪੂਰੀ ਤਰ੍ਹਾਂ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ ਔਰ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ। ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ। ਲੇਕਿਨ BJP ਦੀ ਪੂਰੀ ਜਿਹੜੀ ਘਟੀਆ ਰਾਜਨੀਤੀ, ਉਹ ਵੀ ਐਕਸਪੋਜ਼ ਹੋਈ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਪਤਾ ਸੀ ਕਿ ਈਡੀ ਦੇ ਮਾਮਲੇ 'ਚ ਕੋਈ ਐਵੀਡੈਂਸ ਨਹੀਂ ਹੈ, ਕੋਈ ਸਬੂਤ ਨਹੀਂ ਹੈ, ਕੋਈ ਰਿਕਵਰੀ ਨਹੀਂ ਹੈ ਔਰ ਸੁਪਰੀਮ ਕੋਰਟ 'ਚੋਂ ਇਹਦੇ ਤੇ ਜ਼ਮਾਨਤ ਮਿਲਣੀ ਸੀ। ਇਸ ਲਈ ਜਲਦਬਾਜ਼ੀ 'ਚ ਇਹਨਾਂ ਨੇ ਸੀਬੀਆਈ ਦਾ ਇੱਕ ਹੋਰ ਜਿਹੜਾ ਆ ਇਲੀਗਲ ਕੇਸ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਕੀਤਾ ਹੈ। ਸੋ BJP ਦੀ ਰਾਜਨੀਤੀ ਐਕਸਪੋਜ਼ ਹੋਈ ਹੈ ਔਰ ਭਾਰਤ ਦੀਆਂ ਜਿਹੜੀ ਨਿਆਂ ਪ੍ਰਕਿਰਿਆ, ਸਾਡਾ ਜਸਟਿਸ ਸਿਸਟਮ ਹੈ, ਉਹਦੇ ਤੇ ਲੋਕਾਂ ਦਾ ਭਰੋਸਾ ਵਧਿਆ ਹੈ।
ਅੱਜ ਅ, ਖਡੂਰ ਸਾਹਿਬ ਤੋਂ ਜਿਹੜੇ ਐਮਪੀ ਅਮਰਪਾਲ ਸਿੰਘ, ਉਹਨਾਂ ਦੇ ਭਰਾ ਕੋਲੋਂ ਪੰਜ ਗ੍ਰਾਮ ਨਸ਼ਾ ਪਕੜਾਇਆ ਗਿਆ, ਆਈਸ ਪ- ਪਕੜੀ ਗਈ ਹੈ।
ਦੇਖੋ, ਮੈਨੂੰ ਇਹਦੇ ਬਾਰੇ ਅਜੇ ਪੂਰੀ ਤਰ੍ਹਾਂ ਫੈਕਟ ਤਾਂ ਨਹੀਂ ਪਤਾ, ਲੇਕਿਨ ਜੋ ਇਨੀਸ਼ੀਅਲ ਖਬਰਾਂ ਆਈਆਂ ਤਾਂ ਮੈਨੂੰ ਲੱਗਦਾ ਇਹਦੇ ਤੇ ਇੱਕ ਵਾਰ ਡਿਟੇਲ 'ਚ ਰਿਪੋਰਟ ਆ ਜਾਏ, ਪੁਲਿਸ ਦਾ ਵਰਜਨ ਆ ਜਾਏ, ਉਸ ਤੋਂ ਬਾਅਦ ਹੀ ਕਿਹਾ ਜਾ ਸਕਦਾ ਹੈ। ਇਹ ਖਬਰਾਂ ਜ਼ਰੂਰ ਆਈਆਂ ਹੈ ਕਿ ਉਹਨਾਂ ਦੇ ਕੋਈ ਬ੍ਰਦਰ ਹੈ ਜਿਹੜੇ ਆ, ਉਹ ਨਸ਼ੇ ਦੇ ਨਾਲ ਫੜੇ ਗਏ।